ਨੋਟੀਫਿਕੇਸ਼ਨ ਹੁੰਦੀ ਹੈ, ਉਹ ਨੋਟੀਫਿਕੇਸ਼ਨ ਉਹ ਛੇ ਨੂੰ ਆਣੀ ਹੈ, ਜੋ ਫਿਰ ਦੱਸਦਾ ਜਿਹੜੀ ਡੇਟ ਹੋਏਗੀ, ਬਟ ਮੋਸਟਲੀ ਸੱਤ ਵਜੇ, ਕਿਉਂਕਿ ਪਹਿਲਾਂ ਤਿਆਰੀ ਬੜੀ ਕਰਨੀ ਹੁੰਦੀ ਹੈ ਨਾ ਜੀ, ਮੌਕ ਪੋਲ ਕਰਾਉਣੀ ਹੈ। ਕੋਈ ਬੇਨਤੀ ਕਰਾਂਗੇ, ਕਿਉਂਕਿ ਕਿਤੇ ਨਾ ਕਿਤੇ ਕਮੀ ਪੇਸ਼ੀ ਰਹਿ ਜਾਂਦੀ ਹੁੰਦੀ ਹੈ। ਉਹ ਜਿਹੜੀ ਕਮੀ ਪੇਸ਼ੀ, ਜਿਹੜਾ ਗੈਪ ਹੈ, ਉਹ ਤੁਹਾਡੇ ਥਰੂ ਅਸੀਂ ਚਾਹਾਂਗੇ ਵੀ ਜਿਹੜੀਆਂ ਵੀ ਸਮਾਜ ਸੇਵੀ ਸੰਸਥਾ, ਉਹ ਵੀ ਆਪਾਂ ਛਬੀਲਾਂ। ਕੋਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਸ ਵਾਰ ਜਿਹੜੀਆਂ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਹੜੇ ਸਾਡੇ ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ ਪਚਾਸੀ ਸਾਲ ਤੋਂ ਉੱਪਰ ਹੈਗੀ ਹੈ, ਜਾਂ ਕੁਝ ਦਿਵਿਆਂਗ ਨੇ ਜਿਹੜੇ ਕਿ ਵੋਟ ਪਾਉਣ 'ਚ ਕਈ ਵਾਰ ਮੁਸ਼ਕਲ ਆਉਂਦੀ ਹੈਗੀ ਹੈ, ਰਸ਼ ਹੁੰਦਾ ਹੈ, ਭੀੜ ਲੱਗੀ ਹੁੰਦੀ ਹੈ, ਉਹਨਾਂ ਵਾਸਤੇ ਸਪੈਸ਼ਲ ਸਹੂਲਤ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤੀ ਗਈ ਹੈ। ਉਹ ਸਾਡੇ ਬਾਰਾਂ ਡੀ ਫਾਰਮ ਦੇ ਵਿੱਚ ਅਪਲਾਈ ਕਰ ਸਕਦੇ ਨੇ। ਜਿਹਨਾਂ ਦੀ ਕੰਸੈਂਟ ਆ ਜਾਏਗੀ, ਉਹਨਾਂ ਨੂੰ ਪੋਸਟਲ ਬੈਲਟ ਜਾਰੀ ਕੀਤਾ ਜਾਊਗਾ। ਫਿਰ ਸਾਡੇ ਜਿਹੜੇ ਪੋਲਿੰਗ ਪਾਰਟੀਆਂ ਹੈਗੀਆਂ ਨੇ, ਉਹ ਪੋਲਿੰਗ ਏਜੰਟ ਜਿਹੜੇ ਪੋਲੀਟੀਕਲ ਪਾਰਟੀ ਦੇ, ਉਹ ਵੀ ਨਾਲ ਜਾ ਸਕਦੇ ਨੇ। ਉਹ ਫਿਰ ਆਪਣਾ ਬੈਲਟ ਬਾਕਸ ਦੇ ਵਿੱਚ ਆਪਣਾ ਬੈਲਟ ਪਾ ਦੇਣਗੇ ਤੇ ਉਹ ਟੋਟਲ ਸਿਕਿਉਰ, ਸੇਫ ਤੇ ਸੀਕ੍ਰੇਟ ਰੱਖਿਆ ਜਾਊਗਾ। ਤੇ
ਸਰ, ਇੱਕ ਜੂਨ ਨੂੰ ਗਰਮੀ ਬਹੁਤ ਹੋਏਗੀ, ਉਸ ਨੂੰ ਲੈ ਕੇ ਕੀ ਕੀ ਖਾਸ ਇੰਤਜ਼ਾਮ ਕੀਤੇ?
ਹਾਂ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵੀ ਇੱਕ ਜੂਨ ਨੂੰ ਬਹੁਤ ਗਰਮੀ ਹੋਣੀ ਹੈ ਤੇ ਉਹਨੂੰ ਦੇਖਦੇ ਹੋਏ ਇਲੈਕਸ਼ਨ ਕਮਿਸ਼ਨ ਵੱਲੋਂ ਹੀਟ ਵੇਵ ਪਲਾਨ ਬਣਾਇਆ ਗਿਆ ਹੈ, ਜਿਹੜਾ ਕਿ ਸਾਡੇ ਏਡੀਸੀ ਮੈਡਮ, ਤਹਿਸੀਲਦਾਰ ਚੰਦ ਸਾਹਿਬ ਜੀ ਨੇ ਇਕੱਠੇ ਰਲ ਕੇ ਬਣਾਇਆ। ਇਹਦੇ 'ਚ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਹਰ ਪੋਲਿੰਗ ਬੂਥ ਦੇ ਉੱਤੇ ਟੈਂਟ ਲੱਗਿਆ ਹੋਵੇ, ਵੇਟਿੰਗ ਏਰੀਆ ਹੋਵੇ, ਕੂਲਰ ਲੱਗੇ ਹੋਣ, ਪੱਖੇ ਹੋਣ, ਪੀਣ ਦਾ ਪਾਣੀ ਹੋਵੇ, ਠੰਡਾ ਪੀਣ ਦਾ ਪਾਣੀ। ਉਹਦੇ ਲਈ ਅਸੀਂ ਕੁਛ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਾਂਗੇ ਵੀ ਗਰਮੀ 'ਚ ਕੁਛ ਛਬੀਲ ਵਗੈਰਾ ਜਿਹਨੀ ਵੱਧ ਤੋਂ ਵੱਧ ਆਪਾਂ ਲਗਵਾ ਸਕੀਏ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਰਿਕੁਐਸਟ ਵੀ ਕਰਾਂਗੇ ਸਾਡੇ ਜਿਹੜੇ ਵੋਟਰਾਂ ਨੂੰ ਵੀ ਜੇ ਸਵੇਰੇ ਜਲਦੀ ਵੋਟ ਪਾ ਸਕਣ, ਜਿਵੇਂ ਕੋਈ ਸੈਰ ਕਰਨ ਜਾਂਦਾ, ਕੋਈ ਸਾਈਕਲ ਕਲੱਬ ਹੁੰਦਾ, ਕੋਈ ਯੋਗਾ ਕਰਦੇ ਨੇ, ਉਹ ਸਵੇਰੇ ਜਲਦੀ ਵੋਟ ਪਾਉਣ ਤਾਂ ਪ੍ਰੈਸ਼ਰ ਜਿਹੜਾ ਹੈਗਾ ਦੁਪਹਿਰ ਵਕਤ ਬਾਕੀ ਲੋਕਾਂ ਦੇ ਘੱਟ ਸਰ ਇਸ ਵਾਰ ਟਾਈਮ ਦੇਖੋ, ਨੋਟੀਫਿਕੇਸ਼ਨ ਆਣੀ ਹੈਗੀ ਹੈ ਛੇ ਤਰੀਕ ਨੂੰ।
ਸਰ, ਟਾਈਮ ਵੀ ਅਰਲੀ ਹੋਏਗਾ ਕੁਛ? ਜੀ।
ਤਾਂ
ਸਰ, ਪਿਛਲੀ ਵਾਰ ਨਾਲੋਂ ਇਸ ਵਾਰ ਅਲੱਗ ਕੀ ਰਹੇਗਾ?
ਸਰ, ਇਹ ਪਹਿਲੀ ਵਾਰੀ ਹੋ ਰਿਹਾ ਜਿਹੜੇ ਦਿਵਿਆਂਗ ਤੇ? ਹਾਂਜੀ।
ਹਾਂਜੀ, ਜਿਹੜਾ ਪਹਿਲੀ ਵਾਰ ਦਿਵਿਆਂਗ ਵਾਲਾ ਤੇ ਹੈਂਡੀਕੈਪ ਜਿਹੜੇ ਹੈਗੇ ਨੇ ਸਾਡੇ ਭਰਾ ਭੈਣ, ਉਹ ਘਰ ਬੈਠੇ ਵੋਟ ਪਾ ਸਕਦੇ ਨੇ। ਦੂਸਰਾ ਹੀਟ ਵੇਵ ਪਲਾਨ ਜਿਹੜਾ ਕਦੀ ਨਹੀਂ ਹੁੰਦਾ ਸੀ, ਉਹ ਸਪੈਸ਼ਲ ਉੱਤੇ।
ਸਵਾਸਥ ਵਿਭਾਗ ਦੀਆਂ ਕੋਈ ਟੀਮਾਂ ਵੀ ਸਪੈਸ਼ਲ ਤੌਰ 'ਤੇ ਤੈਨਾਤ ਰਹਿਣਗੀਆਂ?
ਹਾਂਜੀ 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 ਮੈਡੀਕਲ ਲਈ ਜਿਹੜਾ ਗਲੂਕੋਸ, ਜਿਹੜਾ ਕਿਸੇ ਤਰ੍ਹਾਂ ਦੀ ਦਵਾਈ ਚਾਹੀਦੀ ਹੈ, ਉਹ ਉੱਥੇ ਮੌਕੇ ਤੇ ਮੌਜੂਦ ਹੋਏਗੀ।
ਸਵਾਸਥ ਵਿਭਾਗ ਦੀਆਂ ਮੈਡੀਕਲ ਟੀਮ।
ਵੀਲ ਚੇਅਰ ਅਰੇਂਜ ਕਰਾ ਰਹੇ ਹਾਂ ਜੇ ਕੋਈ ਨਹੀਂ ਜਾ ਸਕਦਾ। ਤੇ ਸਾਡਾ ਜਿਹੜਾ ਹੈਗਾ ਉਹੀ ਸਾਡਾ ਮੇਨ ਮੰਤਵ ਹੈ ਵੀ ਜਿਹੜਾ ਵੋਟਰ ਹੈ ਉਹਦਾ ਵੈਲਫੇਅਰ ਮੈਜਰ ਵੀ ਦੇਖਿਆ ਜਾਵੇ। ਚਾਹੇ ਅਸੀਂ ਜੇ ਇਲੈਕਸ਼ਨ ਹੈ ਫ੍ਰੀ, ਫੇਅਰ ਤੇ ਪੀਸਫੁਲ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਇਨਸ਼ੋਰ ਕਰਦਾ ਕਰਾਵਾਂਗੇ ਕਰਵਾਵਾਂਗੇ ਵੀ। ਨਾਲ ਨਾਲ ਵੋਟਰਾਂ ਵਾਸਤੇ ਵੀ ਜਿਹੜਾ ਹੈਗਾ ਸੀ ਉਹਨਾਂ ਸਹੂਲਤ, ਉਹਨਾਂ ਦੀ ਜਿਹੜੀ ਜਦੋਂ ਵੋਟ ਪਾਉਣਾ ਲੱਗੇ ਵੀ ਇਹ ਲੋਕਤੰਤਰ ਦੇ ਵਿੱਚ ਉਹ ਵੀ ਹਿੱਸਾ ਨੇ ਤੇ ਉਹ ਵੀ ਆਪਣਾ ਫਰਜ਼ ਨਿਭਾ ਰਹੇ ਨੇ, ਉਹਨਾਂ ਨੂੰ ਦੇਖਦੇ ਅਸੀਂ ਵੀ ਆਪਣਾ ਫਰਜ਼ ਨਿਭਾ ਰਹੇ ਹਾਂ।
ਸਰ, ਆਇਡੈਂਟੀਫਾਈ ਹੋਏ ਕਿੰਨੇ ਕੁ ਜ਼ਿਲ੍ਹੇ ਭਰ ਦੇ ਵਿੱਚ ਵੋਟਰ ਹੈ ਜਿਹੜੇ ਇਹੋ ਜਿਹੇ ਆਇਡੈਂਟੀਫਾਈ ਕੀਤੇ ਗਏ ਆ ਦਿਵਿਆਂਗ ਤੇ ਜਿਹੜੇ?
ਤਕਰੀਬਨ ਸੱਤ ਹਜ਼ਾਰ ਸਾਡੇ ਵੋਟਰ ਨੇ ਜਿਹੜੇ ਕਿ ਪਚਾਸੀ ਸਾਲ ਤੋਂ ਉੱਪਰ ਨੇ ਤੇ ਚਾਰ ਹਜ਼ਾਰ ਜਿਹੜੇ ਹੈਗੇ ਨੇ ਉਹ ਦਿਵਿਆਂਗ ਨੇ ਜਿਹੜੇ ਸਾਡੇ ਰਜਿਸਟਰਡ ਹੋਏ ਨੇ ਤੇ ਅਸੀਂ ਆਇਡੈਂਟੀਫਾਈ ਕੀਤੇ ਆ ਪੋਲਿੰਗ ਜਿਹੜੀ ਸਾਡੀ ਲਿਸਟਾਂ ਦੇ ਵਿੱਚ।
ਸਰ, ਨੋਮੀਨੇਸ਼ਨ ਨੂੰ ਲੈ ਕੇ ਕੀ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਜੀ ਕੈਂਡੀਡੇਟ ਆਉਂਦੇ ਨੇ?
ਸ਼ੁਰੂ ਹੋਣ ਜਾ ਰਿਹਾ ਹੈ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜੇ ਉਹ ਆਪਣਾ ਫਾਰਮ ਭਰ ਸਕਦੇ ਹਨ। ਉਹਦੇ ਲਈ ਸੌ ਮੀਟਰ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਅਲਾਉਡ ਨਹੀਂ ਹੋਏਗਾ ਜਿ- ਜਿੱਥੇ ਫਾਰਮ ਭਰਨੇ ਨੇ, ਤੇ ਤਿੰਨ ਗੱਡੀਆਂ ਅਲਾਉਡ ਹੁੰਦੀਆਂ ਨੇ ਕੈਂਡੀਡੇਟ ਦੇ ਨਾਲ ਤੇ ਕੇਵਲ ਪੰਜ ਜਿਹੜੇ ਵਿਅਕਤੀ ਹੈ ਉਹ ਅੰਦਰ ਆ ਸਕਦੇ ਨੇ ਨੋਮੀਨੇਸ਼ਨ ਕਰਨ।
ਤੇ ਸਰ, ਜਿਵੇਂ ਵੋਟਾਂ ਅਜੇ ਤੱਕ ਜੇ ਨਹੀਂ ਬਣੀ, ਫਿਰ ਬਣ ਸਕਦੀਆਂ ਨੇ ਦੁਬਾਰਾ?
ਹਾਂਜੀ, ਪਰਸੋਂ ਤੱਕ ਚਾਰ ਮਈ ਤੱਕ ਵੋਟਾਂ ਬਣ ਸਕਦੀਆਂ ਜੀ। ਉਸ ਤੋਂ
ਸਰ, ਕਿਸੇ ਦੇ ਘਰ ਪਰਸਨ ਹੈ ਜੋ ਕਿ ਡਿਸੇਬਲ ਹੈ ਤੇ ਹੁਣ ਉਹ ਕਰਵਾ ਸਕਦਾ ਹੈ ਇਲੈਕਸ਼ਨ ਤੋਂ ਪਹਿਲਾਂ?
ਇੱਕ ਸਰ
ਹਾਂਜੀ, ਵੋਟ ਕੋਈ ਵੀ ਵਿਅਕਤੀ ਉਹ ਚਾਰ ਤੋਂ ਪਹਿਲਾਂ ਪਹਿਲਾਂ ਵੋਟ ਪਵਾ ਸਕਦਾ।
ਚਲ।
ਇੱਕ ਸਰ, ਸੀਐਮ ਸਾਹਿਬ ਨੇ ਰੋਡ ਸ਼ੋਅ ਕੱਢਿਆ ਸੀ, ਉਹ ਪ੍ਰੋ ਕਰਦੇ ਲੋਕਾਂ ਨੂੰ ਨਜ਼ਰ ਆਏ ਕਿ ਤੁਸੀਂ ਪੈਸੇ ਜਿਹਦੇ ਕੋਲੋਂ ਮਰਜ਼ੀ ਲਓ, ਵੋਟ ਫਲਾਨੀ ਜਗ੍ਹਾ ਪਾਓ। ਕੀ ਉਹਦੇ ਤੇ ਕੋਈ ਕਾਰਵਾਈ ਕਰ ਰਹੀ ਹੈ?
ਦੇਖੋ, ਜਿਹੜਾ ਹੁੰਦਾ ਹੈ ਉਹਨਾਂ ਦੇ ਜਨਰਲ ਜਿਹੜੀ ਅਪੀਲ ਕੀਤੀ ਹੈ ਵੀ ਆਪਣੀ ਆਪਣੀ ਜਿਹੜੀ ਵੋਟ ਪਾਓ, ਆਪਣੀ ਅੰਤਰ ਆਤਮਾ ਨੂੰ ਦੇਖ ਕੇ ਵੋਟ ਪਾਓ।
ਪਰ ਪੈਸੇ ਲੈ ਪੈਸੇ ਨੂੰ ਇੰਸਟੈਂਟ ਕੀਤਾ ਗਿਆ ਸੀ।
ਜੇ ਕੋਈ ਦਿੰਦਾ, ਦੇਖੋ ਇਹਦੇ ਮੈंने ਵੀਡੀਓ ਦੇਖੀ ਨਹੀਂ, ਉਸ ਤੋਂ ਬਾਅਦ ਹੀ ਕਮੈਂਟ ਮੈਂ ਕਰ ਸਕਦਾ।
ਠੀਕ।
ਕੋਈ ਸ਼ਿਕਾਇਤ ਆਈ ਸਰ ਉਸ ਉਸ ਸੰਬੰਧੀ ਤੁਹਾਡੇ ਕੋਲ?
ਨਹੀਂ, ਸਾਡੇ ਕੋਈ ਸ਼ਿਕਾਇਤ ਨਹੀਂ। ਠੀਕ ਹੈ ਜੀ, ਧੰਨਵਾਦ।